ਧੰਨ ਧੰਨ ਬਾਬਾ ਬੇਰੀ ਸਾਹਿਬ ਜੀ ਦੀ ਸਦਾ ਹੀ ਜੈ। ਇਹ ਜੋ ਸਾਲਾਨਾ ਮੇਲਾ ਬਾਬਾ ਬੇਰੀ ਸਾਹਿਬ ਦੇ ਸਥਾਨ ਤੇ, ਮਤਲਬ ਸਾਡੀ ਵੀ ਸੋਝੀ ਤੋਂ ਪਹਿਲਾਂ ਬਹੁਤ ਸਾਰੇ ਸਾਲਾਂ ਤੋਂ, ਮਤਲਬ ਸੈਂਕੜੇ ਸਾਲਾਂ ਤੋਂ ਇਸ ਤਰ੍ਹਾਂ ਹੀ ਲੱਗ ਰਿਹਾ। ਬੜੀ ਦੂਰੋਂ ਦੂਰੋਂ ਸੰਗਤ ਇੱਥੇ ਸ਼ਰਧਾ ਭਾਵਨਾ ਨਾਲ ਆਉਂਦੀ ਹੈ। ਜੋ ਵੀ ਇੱਥੇ ਸੰਗਤ ਆਪਣੀਆਂ ਮੰਨਤਾਂ ਮੰਗ ਕੇ ਜਾਂਦੀ ਹੈ ਤਾਂ ਬਾਬਾ ਜੀ ਦੇ ਦਰਬਾਰ ਤੇ ਸਭ ਦੀਆਂ ਪੂਰੀਆਂ ਹੁੰਦੀਆਂ ਨੇ। ਔਰ ਸਮੂਹ ਨਗਰ ਨਿਵਾਸੀਆਂ ਵੱਲੋਂ, ਦੂਰ ਦੁਰਾਡੇ ਦੀਆਂ ਸੰਗਤਾਂ ਵੱਲੋਂ ਬੜੀ ਧੂਮ-ਧਾਮ ਨਾਲ ਹਰ ਸਾਲ ਇਹ ਮੇਲਾ ਜੇਠ ਮਹੀਨੇ ਦੇ ਪਹਿਲੇ ਵੀਰਵਾਰ ਮਨਾਇਆ ਜਾਂਦਾ ਹੈ। ਸੋ ਅਸੀਂ ਤੁਹਾਡਾ, ਪ੍ਰੈਸ ਵਾਲਿਆਂ ਦਾ, ਜਿੰਨੇ ਵੀ ਸੰਗਤ ਇੱਥੇ ਬਾਬਾ ਜੀ ਦੇ ਦਰਬਾਰ ਤੇ ਆਈ ਹੈ, ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਬਾਬਾ ਜੀ ਸਭ ਦੀਆਂ ਝੋਲੀਆਂ ਭਰਨ।
ਕਿਹੜੇ ਕਿਹੜੇ ਕਲਾਕਾਰ ਆਉਣਗੇ ਜੀ ਅੱਜ?
ਅੱਜ ਇੱਥੇ ਮੇਨ ਪਹਿਲਾਂ ਤਾਂ ਕਵਾਲੀ ਲੱਗੂਗੀ ਜੀ, ਦੋ ਘੰਟੇ ਮਲੇਰਕੋਟਲੇ ਤੋਂ ਕਵਾਲ ਆ ਰਹੇ ਨੇ। ਉਸ ਤੋਂ ਬਾਅਦ ਪਾਲੀ ਦੇਤਵਾਲੀਆ ਜੀ, ਤੇ ਨਾਲ ਹੀ ਸਾਡੇ ਆਪਣੇ ਸਰਦਾਰ ਸੌਰੀ ਬਲਵਿੰਦਰ ਸਿੰਘ ਜੀ ਮੱਤੇਵਾੜੇ ਤੋਂ ਸੂਫੀ ਗਾਇਕ, ਉਹ ਵੀ ਇੱਥੇ ਪਹੁੰਚ ਰਹੇ ਨੇ ਬਾਬਾ ਜੀ ਦੇ ਹਾਜ਼ਰੀ ਲਾਉਣ ਲਈ ਜੀ।
ਬਾਬਾ ਜੀ ਦੇ ਸਥਾਨ ਦਾ ਜਿਹੜੇ ਇਤਿਹਾਸ ਜਿਹੜਾ ਹੁਣ ਦੇਖਣ ਨੂੰ ਮਿਲਿਆ, ਇੱਕ ਨਿਸ਼ਾਨੀ ਵੀ ਨਿਕਲੀ ਨਹਿਰ ਚੋਂ।
ਹਾਂਜੀ ਹਾਂ, ਇਹ ਮਤਲਬ ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਜੀ ਇੱਥੇ ਬਹੁਤ ਸਾਲ ਪਹਿਲਾਂ ਮਿਲਟਰੀ ਜੋ ਸਾਡੇ ਇੱਥੇ ਟ੍ਰੇਨਿੰਗ ਕਰਨ ਆਉਂਦੀ ਹੈ, ਉਹ ਪੁਲ ਇੱਥੇ ਜਦੋਂ ਨਾ ਮਤਲਬ ਮਿਲਟਰੀ ਵਾਲਿਆਂ ਨੇ ਪੁਲ ਬਣਾਇਆ ਜੀ, ਇੱਥੋਂ ਕੁਛ ਉਹ ਇੱਟਾਂ ਚੁੱਕ ਕੇ ਲੈ ਗਏ ਅਣਜਾਣੇ ਦੇ ਵਿੱਚ, ਜਾਣੇ ਅਣਜਾਣੇ ਗਲਤੀ ਹੋ ਗਈ, ਉਹ ਪੁਲ ਬਿਲਕੁਲ ਡੁੱਬ ਗਿਆ ਜੀ। ਕੋਈ ਪੱਕਾ ਉਹਨੂੰ ਦੱਸ ਨਹੀਂ ਸਕਦਾ ਵੀ ਸੱਠ ਸਾਲ ਹੋ ਗਏ ਜਾਂ ਸੱਤਰ ਸਾਲ ਹੋ ਗਏ, ਕਿਉਂਕਿ ਪਰ ਉਹ ਨਿਸ਼ਾਨੀਆਂ ਹੁਣ ਜਦੋਂ ਆ ਪੁਲ ਦਾ ਕੰਮ ਚੱਲਿਆ, ਸੌਰੀ ਨਹਿਰ ਦਾ ਪੱਕੀ ਕੀਤੀ ਗਈ ਹੈ, ਤਾਂ ਉਹਦੇ ਵਿੱਚੋਂ ਨਿਸ਼ਾਨੀਆਂ ਨਿਕਲੀਆਂ ਜਿਹੜੀ ਕਿ ਬਾਹਰ ਰੱਖੀ ਗਈ ਹੈ। ਉਹ ਇਹ ਚੀਜ਼ ਦਰਸਾਉਂਦੀ ਹੈ ਕਿ ਮਤਲਬ ਇਸ ਸਥਾਨ ਦੀ ਬਹੁਤ ਵੱਡੀ ਮਹੱਤਤਾ ਜੀ। ਜੋ ਵੀ ਇੱਥੇ ਦਿਲੋਂ ਮੰਗ ਕੇ ਜਾਂਦਾ, ਕੋਈ ਐਸੀ ਗੱਲ ਨਹੀਂ ਹੈ ਵੀ ਉਹਦੀ ਮਨ ਦੀ ਜਿਹੜੀ ਆ ਸ਼ੁਭ ਭਾਵਨਾ ਪੂਰੀ ਨਾ ਹੋਵੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤੁਸੀਂ ਦੇਖ ਹੀ ਸਕਦੇ ਹੋ। ਔਰ ਰਾਤ ਦੇ ਗਿਆਰਾਂ ਵਜੇ ਤੱਕ ਤਕਰੀਬਨ ਇਹ ਜਿਹੜਾ ਰਸ਼ ਹੈ ਉਹ ਇਸੇ ਤਰ੍ਹਾਂ ਹੀ ਚੱਲੂਗਾ ਜੀ। ਔਰ ਪ੍ਰਬੰਧਕ ਕਮੇਟੀ ਸਾਡੇ ਸਰਦਾਰ ਰਾਜਵੀਰ ਸਿੰਘ ਰੂਬਲ, ਕਮਲਜੀਤ ਕੁੱਕੂ ਜੀ, ਹੋਰ ਸਾਡੇ ਭਰਾ ਬੈਠੇ ਨੇ, ਸਾਰਾ ਹੀ ਨਗਰ ਤੇ ਦੂਰ ਦਰਾਡਿਓਂ ਜਿਨ੍ਹਾਂ ਦੇ ਅਸੀਂ ਨਾਂ ਵੀ ਨਹੀਂ ਜਾਣਦੇ, ਬੀਬੀਆਂ ਮਾਈਆਂ ਜੋ ਵੀ ਦੂਰੋਂ ਦੂਰੋਂ ਆ ਕੇ ਸੇਵਾ ਕਰਕੇ ਜਾਂਦੇ ਆ ਔਰ ਮਨਾਂ ਦੀਆਂ ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ, ਮੰਗਾਂ ਮੰਨ ਕੇ ਜਾਂਦੇ, ਉਹ ਮਹਾਰਾਜ ਪੂਰੀਆਂ ਕਰਦਾ ਜੀ।
ਕਿੱਥੋਂ ਕਿੱਥੋਂ ਸੰਗਤ ਆ ਜਾਂਦੀ ਹੈ ਪੰਜਾਬ ਚੋਂ?
ਅੱਜ ਮੈਂ ਦੇਖਿਆ ਜੀ ਕੋਟਕਪੂਰੇ ਤੋਂ ਸੰਗਤ ਆਈ ਆ, ਅੰਬਾਲੇ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ। ਮਤਲਬ ਇੱਕ ਬੀਬੀ ਤਾਂ ਇੱਥੇ ਦੱਸ ਕੇ ਗਈ ਹੈ ਕਿ ਉਹਦੇ ਬੇਟਾ ਪੰਜ ਸਾਲ ਦਾ ਸੀ ਜਦੋਂ ਇੱਥੇ ਆਉਣ ਲੱਗਿਆ, ਤੇ ਉਹਨਾਂ ਦੇ ਘਰੋਂ ਦੱਸਦੀ ਸੀ, ਉਹਨੇ ਆਪਣੇ ਦੱਸਣ ਮੁਤਾਬਕ ਆ ਵੀ ਸਾਡੀ ਹਾਲਾਤ ਜਿਹੜੇ ਬਹੁਤ ਮਾੜੇ ਸੀ, ਪਰ ਜਦੋਂ ਤੋਂ ਇੱਥੇ ਗੁਰੂ ਘਰ ਆਉਣ ਲੱਗੇ ਨੇ, ਬਾਬੇ ਦੇ ਚਰਨ ਲੜੇ, ਹੁਣ ਉਹ ਬੇਟਾ ਕੈਨੇਡਾ ਬੈਠਾ ਜੀ, ਔਰ ਅੱਜ ਉਹ ਪੂਰਾ ਢੋਲ ਢਮੱਕੇ ਨਾਲ ਇੱਥੇ ਆ ਕੇ ਮੱਥਾ ਟੇਕ ਕੇ ਗਏ ਆ ਜੀ।
ਤੇ ਇੱਥੇ ਇੱਕ ਇਤਿਹਾਸਿਕ ਗੁਰਦੁਆਰਾ ਵੀ ਆਂਦਾ ਆਪਣੇ ਛੇਵੇਂ ਪਾਤਸ਼ਾਹ ਦਾ, ਇਤਿਹਾਸ ਜੁੜਿਆ ਹੋਇਆ ਇਹ।
ਜੀ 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 ਬਜ਼ੁਰਗਾਂ ਦੇ ਦੱਸਣ ਮੁਤਾਬਕ ਆ ਜੀ, ਜਿਹੜਾ ਇਹ ਆ ਗੁਰੂ ਘਰ ਤੁਹਾਨੂੰ ਇੱਥੋਂ ਨਜ਼ਰ ਹੀ ਆਉਂਦਾ ਬਿਲਕੁਲ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਸਥਾਨ ਹੈ ਜੀ। ਦੱਸਣ ਮੁਤਾਬਕ ਉੱਥੇ ਵੀ ਲੱਗਾ ਜਿਹੜਾ ਆਪਣਾ ਮਾਲਵਾ ਇਤਿਹਾਸ ਬੁੱਕ ਹੈ ਜੀ, ਉਹਦੇ ਵਿੱਚ ਇਹਦਾ ਜ਼ਿਕਰ ਜ਼ਰੂਰ ਆਉਂਦਾ ਕਿ ਮਹਾਂਪੁਰਸ਼ ਬਾਬਾ ਬੇਰੀ ਸਾਹਿਬ ਵਾਲੇ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਕੱਠੇ ਇੱਥੇ ਵਿਚਰਦੇ ਰਹੇ ਨੇ। ਇੱਥੇ ਵੱਡੀ ਫੁਲਵਾੜੀ ਹੁੰਦੀ ਸੀ ਔਰ ਇਹ ਆਪਣੀਆਂ ਰੂਹਾਨੀਅਤ ਦੀਆਂ ਗੱਲਾਂ, ਇਹ ਵੀ ਉੱਥੇ ਜਾਂਦੇ ਸੀ ਗੁਰੂ ਘਰ।